ਡਾਕਟਰ ਸੁੱਖੀ ਹੋਰਾਂ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਸਥਾਨ ਬਾਰੇ ਇਹ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਇੱਥੇ ਗੁਰੂ ਮਹਾਰਾਜ ਦੇ ਸਰੂਪਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਹੁੰਦੀ ਤੇ ਪੂਰੀ ਰਹਿਤ ਮਰਿਆਦਾ ਦੇ ਨਾਲ ਇੱਥੇ ਗੁਰੂ ਸਾਹਿਬ ਦੇ ਸਰੂਪ ਰੱਖੇ ਗਏ ਨੇ। ਗੁਰੂ ਘਰ ਹੈਗਾ ਤੇ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਦੇ ਸਰੂਪ ਰੱਖੇ ਹੋਏ ਨੇ ਤੇ ਗੁਰੂ ਮਹਾਰਾਜ ਦੇ ਸਰੂਪ ਪੂਰੀ ਆਸਥਾ ਨਾਲ, ਸਤਿਕਾਰ ਨਾਲ ਰੱਖੇ ਹੋਏ ਨੇ, ਤੁਸੀਂ ਆਪਣੀ ਵੀਡੀਓ ਦੇ ਵਿੱਚ ਵੀ ਕਿਹਾ, ਤੇ ਫਿਰ ਇਤਰਾਜ਼ ਕੀ ਹੋਣਾ ਚਾਹੀਦਾ?
ਜੇਕਰ ਤੁਸੀਂ ਆਪ ਖੁਦ ਦੇਖੋ ਤਾਂ ਇੱਥੇ ਕੋਈ ਇਸ ਤਰ੍ਹਾਂ ਦੀ ਤੁਹਾਨੂੰ ਲੱਗੇਗਾ ਨਹੀਂ ਕਿ ਕੋਈ ਇੱਥੇ ਅਹ, ਕੋਈ ਮਰਿਆਦਾ 'ਚ ਨਹੀਂ ਕੰਮ ਹੋ ਰਿਹਾ। ਮੈਂ ਮਰਿਆਦਾ ਤਾਂ ਸ਼ਬਦ ਲਿਮਟਿਡ ਜਿਹਾ, ਉਹਦੀ ਇੱਕ ਲਿਮਿਟੇਸ਼ਨਸ ਆ, ਉਹਨੂੰ ਇੱਕ ਦਾਇਰੇ 'ਚ ਰੱਖਿਆ ਗਿਆ। ਪਰ ਜਿੱਥੇ ਆਸਥਾ ਹੁੰਦੀ ਆ, ਉੱਥੇ ਕੋਈ ਕੋਈ ਚੀਜ਼ ਭੰਗ ਹੋ ਨਹੀਂ ਸਕਦੀ, ਕਿਸੇ ਤਰ੍ਹਾਂ ਦੀ ਵੀ ਹੋਵੇ। ਸਾਡੀ ਸਾਰਿਆਂ ਦੀ ਇੱਥੇ ਆਸਥਾ ਹੈ। ਜਦੋਂ ਵੀ ਅਸੀਂ ਇੱਥੇ ਆਉਂਦੇ ਆ, ਸਾਨੂੰ ਇਸ ਗੱਲ ਦਾ ਇਹ ਧਿਆਨ ਵੀ ਰੱਖਦੇ ਆ, ਸਾਨੂੰ ਇਸ ਗੱਲ ਦਾ ਗਿਆਨ ਵੀ ਆ ਕਿ ਆਪਣੇ ਗੁਰੂਆਂ ਪੀਰਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ, ਉਹ ਕਰਦੇ ਆ।
ਐਸਆਈਟੀ ਨੇ ਦਾਅਵਾ ਕੀਤਾ ਕਿ ਗੁਰੂ ਮਹਾਰਾਜ ਦੇ ਸਰੂਪ ਰਸੋਈ ਖਾਨੇ ਚੋਂ ਮਿਲੇ ਨੇ, ਇਹ ਸ਼ਬਦ ਸਹੀ ਨੇ?
ਨਹੀਂ, ਬਿਲਕੁਲ ਨਹੀਂ ਜੀ।
ਐਸਆਈਟੀ ਦੇ ਪ੍ਰੈਸ ਨੋਟ ਦੇ ਵਿੱਚ।
ਦੇਖੋ, ਜੇ ਐਸਆਈਟੀ ਕੋਈ ਗਲਤ ਕਰ ਰਹੀ, ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਉਹਨਾਂ ਨੂੰ ਜਾ ਕੇ ਮਿਲੂੰਗਾ, ਉਹਨਾਂ ਨੂੰ ਕਹੂੰਗਾ ਕਿ ਜੇ ਇਹਨਾਂ ਦੇ ਵਿੱਚ ਇਹਨਾਂ ਦਾ ਕੋਈ ਕਸੂਰ ਆ, ਕਿ ਇਹਨਾਂ ਨੇ ਕੋਈ ਬੇਅਦਬੀ ਕੀਤੀ ਆ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਜਿਹਨਾਂ ਨੇ ਇਦਾਂ ਦਾ ਕੀਤਾ ਕਿ ਸਾਡੇ ਗੁਰੂ ਦਾ ਸਤਿਕਾਰ ਨਹੀਂ ਹੋਇਆ, ਫਿਰ ਤਾਂ ਬੇਸ਼ੱਕ ਉਹਨਾਂ ਨੂੰ ਗੋਲੀ ਦੇ ਇਹਨਾਂ ਨੂੰ ਟੰਗ ਦਿਓ। ਜੇਕਰ ਜੇ ਇਹਨਾਂ ਇਦਾਂ ਦੀ ਕੋਈ ਗੱਲ ਹੈ ਨਹੀਂ, ਜੋ ਮੈਨੂੰ ਪਤਾ ਇੱਥੇ ਨਹੀਂ ਹੈ।
ਇੱਕ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਉਸ ਵੇਲੇ ਇੱਕ ਨਵਾਂ ਮੋੜ ਆ ਗਿਆ ਜਦੋਂ ਮਾਘੀ ਦੀ ਇੱਕ ਰੈਲੀ ਦੇ ਵਿੱਚ ਭਗਵੰਤ ਮਾਨ ਹੁਰੀ ਇਹ ਦਾਅਵਾ ਕਰਦੇ ਨੇ ਸੀਐਮ ਸਾਹਿਬ ਕਿ ਕੁਝ ਸਰੂਪ ਨੇ ਜਿਹੜੇ ਉਹ ਅਸੀਂ ਬਰਾਮਦ ਕਰ ਲਏ ਨੇ, ਔਰ ਉਹ ਇਹ ਵੀ ਦਾਅਵਾ ਕਰਦੇ ਨੇ ਕਿ ਉਹਨਾਂ ਸਰੂਪਾਂ ਦਾ ਨਾ ਤਾਂ ਕੋਈ ਇਹਨਾਂ ਦੇ ਕੋਲ ਰਸੀਦ ਹੈ, ਨਾ ਕੋਈ ਰਿਕਾਰਡ ਹੈ, ਉਹ ਸਰੂਪ ਕਿਵੇਂ ਇੱਥੇ ਪਹੁੰਚੇ, ਕਿਵੇਂ ਇੱਥੇ ਗਏ। ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਐਸਆਈਟੀ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਨਾ ਸਿਰਫ ਕਾਮਯਾਬੀ ਹਾਸਲ ਕੀਤੀ ਹੈ, ਬਲਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਦੇਰ ਰਾਤ ਐਫ ਆਈ ਆਰ ਵੀ ਦਰਜ ਕਰ ਦਿੱਤੀ ਗਈ ਹੈ। ਡਾਕਟਰ ਸੁੱਖੀ ਹੋਰਾਂ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਸਥਾਨ ਬਾਰੇ ਇਹ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਇੱਥੇ ਗੁਰੂ ਮਹਾਰਾਜ ਦੇ ਸਰੂਪਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਹੁੰਦੀ ਤੇ ਪੂਰੀ ਰਹਿਤ ਮਰਿਆਦਾ ਦੇ ਨਾਲ ਇੱਥੇ ਗੁਰੂ ਸਾਹਿਬ ਦੇ ਸਰੂਪ ਰੱਖੇ ਗਏ ਨੇ। ਡਾਕਟਰ ਸਾਹਿਬ ਖੁਦ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਇੱਕ ਪਾਸੇ ਤੁਸੀਂ ਇਸ ਗੁਰਦੁਆਰਾ ਸਾਹਿਬਾਨ ਦਾ ਸਪਸ਼ਟੀਕਰਨ ਦਿੰਦੇ ਹੋ, ਪਹਿਲਾਂ ਤਾਂ ਮੈਂ ਇਹ ਸਮਝਣਾ ਚਾਹੁੰਦਾ, ਇਹ ਗੁਰੂ ਘਰ ਹੈ ਜਾਂ ਇੱਕ ਡੇਰਾ ਹੈ?
ਇਹ ਸਾਡੇ ਲਈ ਗੁਰੂ ਘਰ ਹੈ ਜੀ, ਕਿਉਂਕਿ ਜਿਹੜੇ ਵੀ ਇੱਥੇ ਆਉਂਦੇ ਨਵ ਰਾਜਾ ਸਾਹਿਬ, ਜਿਨ੍ਹਾਂ ਨੂੰ ਸਾਡੇ ਦਾਦੇ ਪੜਦਾਦੇ ਪੂਜਦੇ ਆਏ ਆ, ਔਰ ਮੈਨੂੰ ਅੱਜ ਤੱਕ ਇਹ ਸਮਝ ਨਹੀਂ ਲੱਗੀ ਕਿ ਇਹਦੇ ਵਿੱਚ ਫਰਕ ਕੀ ਹੈ, ਪਰ ਮੈਂ ਇਹ ਕਹੂੰਗਾ ਕਿ ਸਾਡੇ ਲਈ ਇਹ ਗੁਰੂ ਘਰ ਹੈ।
ਜੇ ਗੁਰੂ ਘਰ ਹੈਗਾ ਤੇ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਦੇ ਸਰੂਪ ਰੱਖੇ ਹੋਏ ਨੇ ਤੇ ਗੁਰੂ ਮਹਾਰਾਜ ਦੇ ਸਰੂਪ ਪੂਰੀ ਆਸਥਾ ਨਾਲ, ਸਤਿਕਾਰ ਨਾਲ ਰੱਖੇ ਹੋਏ ਨੇ, ਤੁਸੀਂ ਆਪਣੀ ਵੀਡੀਓ ਦੇ ਵਿੱਚ ਵੀ ਕਿਹਾ, ਤੇ ਫਿਰ ਇਤਰਾਜ਼ ਕੀ ਹੋਣਾ ਚਾਹੀਦਾ?
ਦੇਖੋ, ਤੁਸੀਂ ਇੱਥੇ ਖੜੇ ਹੋ, ਸਾਡੀ ਰਾਈਟ ਸਾਈਡ ਤੇ ਨਵਗੜ੍ਹ ਰਾਜਾ ਸਾਹਿਬ ਦੇ ਸਥਾਨ ਨੇ, ਉਹਦੇ ਬਿਲਕੁਲ ਆਪੋਜ਼ਿਟ ਸਾਡੇ ਗੁਰਦੁਆਰਾ ਸਾਹਿਬ ਆ। ਤੁਸੀਂ ਦੇਖਿਆ ਹੋਣਾ, ਮੈਂ ਪਹਿਲਾਂ ਰਾਜਾ ਸਾਹਿਬ ਦੇ ਉੱਥੇ ਨਤਮਸਤਕ ਹੋਇਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮੂਹਰੇ ਵੀ ਮੈਂ ਹਾਜ਼ਰੀ ਲਵਾਈ, ਉੱਥੇ ਨਤਮਸਤਕ ਆਸ਼ੀਰਵਾਦ ਪ੍ਰਾਪਤ ਕੀਤਾ।
ਮੈਂ ਸਰ, ਤੁਸੀਂ ਜੇਕਰ ਤੁਸੀਂ ਆਪ ਖੁਦ ਦੇਖੋ ਤਾਂ ਇੱਥੇ ਕੋਈ ਇਸ ਤਰ੍ਹਾਂ ਦੀ ਤੁਹਾਨੂੰ ਲੱਗੇਗਾ ਨਹੀਂ ਕਿ ਕੋਈ ਇੱਥੇ ਕੋਈ ਮਰਿਆਦਾ 'ਚ ਨਹੀਂ ਕੰਮ ਹੋ ਰਿਹਾ। ਮੈਂ ਮਰਿਆਦਾ ਦਾ ਸ਼ਬਦ ਲਿਮਟਿਡ ਜਿਹਾ, ਉਹਦੀ ਇੱਕ ਲਿਮਿਟੇਸ਼ਨਸ ਆ, ਉਹਨੂੰ ਦਾਇਰੇ 'ਚ ਰੱਖਿਆ ਗਿਆ। ਪਰ ਜਿੱਥੇ ਆਸਥਾ ਹੁੰਦੀ ਆ, ਉੱਥੇ ਕੋਈ ਕੋਈ ਚੀਜ਼ ਭੰਗ ਹੋ ਨਹੀਂ ਸਕਦੀ, ਕਿਸੇ ਤਰ੍ਹਾਂ ਦੀ ਵੀ ਹੋਵੇ। ਸਾਡੀ ਸਾਰਿਆਂ ਦੀ ਇੱਥੇ ਆਸਥਾ, ਜਦੋਂ ਵੀ ਅਸੀਂ ਇੱਥੇ ਆਉਂਦੇ ਆ, ਸਾਨੂੰ ਇਸ ਗੱਲ ਦਾ ਇਹ ਧਿਆਨ ਵੀ ਰੱਖਦੇ ਆ, ਸਾਨੂੰ ਇਸ ਗੱਲ ਦਾ ਗਿਆਨ ਵੀ ਆ ਕਿ ਆਪਣੇ ਗੁਰੂਆਂ ਪੀਰਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ, ਉਹ ਕਰਦੇ ਆ। ਜਿੰਨਾ ਕੁ ਮੈਂ ਜਾਣਦਾ, ਜਦੋਂ ਦਾ ਮੈਂ ਸੁਰਤ ਸੰਭਾਲੀ ਆ, ਇੱਥੇ ਐਸਜੀਪੀਸੀ ਮੈਂਬਰ ਵੀ ਆਉਂਦੇ ਆ, ਇੱਥੇ ਜਿਹੜੇ ਆਪਣੇ ਆਪ ਨੂੰ ਸਿੱਖ ਬਦਮਾਨ ਕਹਿੰਦੇ ਉਹ ਵੀ ਇੱਥੇ ਆਉਂਦੇ ਆ, ਜਿੰਨੇ ਰਾਗੀ ਢਾਡੀ ਉਹ ਵੀ ਇਸ ਜਗ੍ਹਾ ਤੇ ਆਉਂਦੇ ਆ। ਮੈਂ ਸਮਝਦਾ ਜਦੋਂ ਉਹ ਆਉਂਦੇ, ਜਿਹਨਾਂ ਨੇ ਸਾਨੂੰ ਰਸਤਾ ਦਿਖਾਣਾ, ਜਿਨ੍ਹਾਂ ਨੇ ਸਾਨੂੰ ਦਿਖਾਣਾ ਰਸਤਾ, ਉਹ ਸਾਰੇ ਇੱਥੇ ਆਉਂਦੇ।
ਪ੍ਰਮਾਣਿਤ ਹੈ ਫਿਰ।
ਤੇ ਰਾਜਾ ਸਾਹਿਬ ਜੀ ਦਾ ਵੀ ਤਾਂ ਗੁਰੂਆਂ 'ਚ ਹੀ ਉਹਨਾਂ ਦਾ ਵਿਸ਼ਵਾਸ ਵੀ ਗੁਰੂਆਂ ਵਿੱਚ ਹੀ ਸੀ, ਉਹਨਾਂ ਨੇ ਸਾਨੂੰ ਇੱਕ ਰੱਬ ਦਾ, ਇਸ ਪਰਮਾਤਮਾ, ਉਸ ਵਾਹਿਗੁਰੂ ਦਾ ਰਸਤਾ ਦਿਖਾਇਆ ਨਾ। ਸੋ ਮੈਂ ਸਮਝਦਾ ਕਿ ਇਹ ਗੱਲਾਂ ਜਿਹੜੀਆਂ ਮੇਰੇ ਮੇਰੇ ਮੁਤਾਬਕ, ਕਿਉਂਕਿ ਮੈਂ ਤਾਂ ਜੋ ਸਿੱਖਿਆ ਮੈਂ ਉਹੀ ਦੱਸ ਸਕਦਾ, ਤੇ ਮੈਨੂੰ ਇਹ
ਐਸਆਈਟੀ ਨੇ ਦਾਅਵਾ ਕੀਤਾ ਕਿ ਗੁਰੂ ਮਹਾਰਾਜ ਦੇ ਸਰੂਪ ਰਸੋਈ ਖਾਨੇ ਚੋਂ ਮਿਲੇ ਨੇ, ਇਹ ਸ਼ਬਦ ਸਹੀ ਨੇ?
ਨਹੀਂ, ਬਿਲਕੁਲ ਨਹੀਂ ਜੀ। ਜਿਹੜੇ ਦੇਖੋ, ਜੇ ਐਸਆਈਟੀ ਕੋਈ ਗਲਤ ਕਰ ਰਹੀ ਹੈ, ਮੈਂ ਕਹਿੰਦਾ ਮੈਂ ਦੇਖੋ ਇਸ ਗੱਲ ਲਈ ਫਿਰ ਮੈਂ ਇਹ ਕਰਨਾ ਕਿ ਇਸ ਜਗ੍ਹਾ ਤੇ ਹਜ਼ਾਰਾਂ ਹੀ ਲੋਕ ਹਰ ਸਾਲ ਇੱਥੇ ਜਦੋਂ ਇਸ ਦਰਬਾਰ ਤੇ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਉਹਨਾਂ ਵੱਲੋਂ ਜਦੋਂ ਗੁਰੂ ਦਾ ਸ਼ੁਕਰਾਨਾ ਕਰਾਇਆ ਕੀਤਾ ਜਾਂਦਾ, ਜਿੱਥੇ ਮੱਥਾ ਟੇਕਦੇ ਆ, ਉਸ ਤੋਂ ਬਾਅਦ ਸ਼ੁਕਰਾਨਾ ਕਿੱਥੇ ਕਰਦੇ ਆ?
ਐਸਆਈਟੀ ਦੇ ਪ੍ਰੈਸ ਨੋਟ ਦੇ ਵਿੱਚ
ਗੁਰਦੁਆਰਾ ਸਾਹਿਬ ਜਾ ਕੇ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਉੱਥੇ ਜਾ ਕੇ ਮੱਥਾ ਟੇਕਦੇ ਆ ਔਰ ਗੁਰੂ ਦਾ ਧੰਨਵਾਦ ਕਰਦੇ ਆ ਕਿ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ। ਸੋ ਮੈਂ ਜਿੱਥੇ ਕਹਿੰਦਾ ਲੋਕਾਂ ਲੱਖਾਂ ਹਜ਼ਾਰਾਂ ਹੀ ਲੋਕਾਂ ਦਾ ਆਸਥਾ ਹੋਵੇ, ਉੱਥੇ ਕਹਿੰਦਾ ਮਤਲਬ ਕੋਈ ਵੀ ਆਦਮੀ ਇਹ ਬੇਅਦਬੀ ਵਾਲੇ ਪਾਸੇ ਸੋਚ ਨਹੀਂ ਸਕਦਾ। ਮੈਂ ਇਸ ਗੱਲ ਦਾ ਵੀ ਬੜਾ ਮੈਨੂੰ, ਕਿਉਂਕਿ ਜਿਹੜਾ ਕੰਮ ਐਸਜੀਪੀਸੀ ਨੇ ਕਰਨਾ ਚਾਹੀਦਾ ਸੀ ਉਹਨੇ ਕੀਤਾ ਨਹੀਂ। ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੰਮ ਕੀਤਾ। ਅੱਜ
ਮਤਲਬ ਤੁਸੀਂ ਠੀਕ ਸਮਝਦੇ ਹੋ ਫਿਰ ਕਾਰਵਾਈ ਨੂੰ?
ਨਹੀਂ ਕਾਰਵਾਈ,
ਤੁਸੀਂ ਪ੍ਰੋੜਤਾ ਕਰੋ ਨਾ ਕਿ ਉਹਨਾਂ ਨੇ ਠੀਕ ਕੰਮ ਕੀਤਾ।
ਮੈਂ ਇਹ ਗੱਲ ਕਹਿੰਦਾ, ਜੇਕਰ ਕੋਈ ਚੀਜ਼ ਮਿਸਿੰਗ ਤਾਂ ਤੁਸੀਂ ਵੀ ਜਾਣਦੇ ਹੋ ਐਸਜੀਪੀਸੀ ਕਹਿੰਦੀ ਆ ਕਿ ਮਿਸਿੰਗ ਆ, ਪਰ ਜੇਕਰ ਅਸੀਂ ਉਹਨਾਂ ਨੂੰ ਖੋਜਣ ਦੀ ਕੋਸ਼ਿਸ਼ ਕਰੀਏ, ਮੈਂ ਤੁਹਾਨੂੰ ਦੁਆਬੇ ਦੀ ਗੱਲ ਦੱਸਦਾ, ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਜੇ ਤੁਸੀਂ ਸਾਡੇ ਦੁਆਬੇ ਦੇ ਵਿੱਚ ਹੀ ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਉਹਨਾਂ ਜਮਨ ਦੀ ਹੰਡਰਡ ਪਰਸੈਂਟ ਰਜਿਸਟ੍ਰੇਸ਼ਨ ਨਹੀਂ ਹੋਏਗੀ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਅੱਧਿਆਂ ਤਾਂ ਵੀ ਅਸੀਂ ਕੋਈ ਗੁਰੂ ਗ੍ਰੰਥ ਸਾਹਿਬ ਜੋ ਲਿਆਣੇ ਘਰ, ਇਹਨਾਂ ਦੀ ਰਜਿਸਟ੍ਰੇਸ਼ਨ ਵੀ ਕਿਤੇ ਹੁਣ ਚੈੱਕ ਕਰਨੀ ਆ। ਹੁਣ ਇਹਨਾਂ ਲੋਕਾਂ ਨੂੰ ਕਿ ਜਿਹੜੇ ਇੱਥੇ ਦੇ, ਮੈਂ ਮੈਂ ਸਾਰਿਆਂ ਨੂੰ ਜਾਣਦਾ, ਕੋਈ ਮੇਰਾ ਚਾਚਾ, ਕੋਈ ਭਤੀਜਾ, ਕੋਈ ਕੁਛ ਮੇਰੇ ਰਿਸ਼ਤੇਦਾਰ ਆ, ਇਹਨਾਂ ਨੂੰ ਅੱਧਿਆਂ ਨੂੰ ਨਹੀਂ ਪਤਾ ਕਿ ਇਦਾਂ ਦੀ ਕੋਈ ਰਜਿਸਟ੍ਰੇਸ਼ਨ ਵੀ ਹੁੰਦੀ ਆ। ਉਹਨਾਂ ਨੇ ਕਿਹਾ ਸਾਨੂੰ ਜੀ ਗੁਰੂ ਗ੍ਰੰਥ ਸਾਹਿਬ ਚਾਹੀਦੇ ਆ, ਉਹਨਾਂ ਕਿਸੇ ਨੇ ਲੈ ਕੇ ਦੇ ਦਿੱਤੇ ਇਹਨਾਂ ਨੂੰ। ਸੋ ਮੈਂ ਸਮਝਦਾ ਕਿ ਇਹਨਾਂ ਦੀ ਆਸਥਾ
ਇਹ ਇਹ ਜਿਹੜੀ ਐਫ ਆਈ ਆਰ ਹੁਣ ਦਰਜ ਕੀਤੀ ਗਈ ਹੈ, ਫਰੈਸ਼ ਐਫ ਆਈ ਆਰ, ਉਹਨੂੰ ਕਿੱਦਾਂ ਦੇਖਦੇ ਹੋ? ਠੀਕ ਸਮਝਦੇ ਹੋ ਐਫ ਆਈ ਆਰ ਹੋਈ?
ਨਹੀਂ, ਮੈਂ ਹੁਣ ਸਰਦਾਰ, ਮੈਨੂੰ ਕਿਉਂਕਿ ਇਹਦੇ ਬਾਰੇ ਪਤਾ ਨਹੀਂ ਹੈਗਾ, ਉਹ ਤੁਸੀਂ ਦੱਸ ਰਹੇ ਹੋ ਐਫ ਆਈ ਆਰ ਹੋਈ ਆ, ਪਰ ਮੈਂ ਕਮੇਟੀ ਨਾਲ ਵੀ ਵਾਅਦਾ ਕਰਕੇ ਚਲਾ, ਲੋਕਾਂ ਨਾਲ ਵੀ ਇੱਥੇ ਮੇਰੇ ਹਲਕੇ ਦੇ, ਮੇਰੇ ਦੁਆਬੇ ਦੇ ਜਿਹੜੇ ਜਿਨ੍ਹਾਂ ਲੋਕਾਂ ਦੀ ਇਸ ਤੇ ਆਸਥਾ ਆ, ਕਿਉਂਕਿ ਮੇਰੇ ਲਈ ਐਮ ਐਮ ਐਲ ਏ ਕੋਈ ਇੰਪੋਰਟੈਂਸ ਨਹੀਂ, ਮੇਰੇ ਲਈ ਇਹ ਘਰ ਇੰਪੋਰਟੈਂਟ ਆ। ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਉਹਨਾਂ ਨੂੰ ਜਾ ਕੇ ਮਿਲੂੰਗਾ, ਉਹਨਾਂ ਨੂੰ ਕਹੂੰਗਾ ਕਿ ਜੇ ਇਹਨਾਂ ਦੇ ਵਿੱਚ ਇਹਨਾਂ ਦਾ ਕੋਈ ਕਸੂਰ ਆ, ਜੇ ਇਹਨਾਂ ਨੇ ਕੋਈ ਬੇਅਦਬੀ ਕੀਤੀ ਆ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਜਿਹਨਾਂ ਨੇ ਇਦਾਂ ਦਾ ਕੀਤਾ ਕਿ ਸਾਡੇ ਗੁਰੂ ਦਾ ਸਤਿਕਾਰ ਨਹੀਂ ਹੋਇਆ, ਫਿਰ ਤਾਂ ਬੇਸ਼ੱਕ ਇਹਨਾਂ ਨੂੰ ਗੋਲੀ ਦੇ ਇਹਨਾਂ ਨੂੰ ਟੰਗ ਦਿਓ। ਜੇਕਰ ਜੇ ਇਹਨਾਂ ਇਦਾਂ ਦੀ ਕੋਈ ਗੱਲ ਹੈ ਨਹੀਂ, ਜੋ ਮੈਨੂੰ ਪਤਾ ਇੱਥੇ ਨਹੀਂ ਹੈ।
ਧੰਨਵਾਦ ਜੀ ਬਹੁਤ ਬਹੁਤ। ਸੋ ਸਨ ਡਾਕਟਰ ਸੁੱਖੀ, ਜਿਨ੍ਹਾਂ ਨੇ ਅ, ਖੁਦ ਮੰਨਿਆ ਕਿ ਇੱਥੇ ਕੁਝ ਗਲਤ ਨਹੀਂ ਹੋ ਰਿਹਾ। ਅ, ਜੋ ਦਾਅਵਾ ਕੀਤਾ ਜਾ ਰਿਹਾ ਕਿ ਗੁਰੂ ਮਹਾਰਾਜ ਦੇ ਸਰੂਪ ਨੇ ਜਿਹੜੇ ਉਹ ਸਹੀ ਤਰੀਕੇ ਨਾਲ ਨਹੀਂ ਰੱਖੇ ਗਏ, ਉਹ ਸਾਰੀਆਂ ਗੱਲਾਂ ਦਾ ਇਹਨਾਂ ਵੱਲੋਂ ਖੰਡਨ ਕੀਤਾ ਜਾਂਦਾ।